ਤੇਜ਼ ਰਫ਼ਤਾਰ ਦੋ ਕਾਰਾਂ ਵਿਚਾਲੇ ਹੋਈ ਭਿਆਨਕ ਟੱਕਰ, ਇੱਕ ਦੀ ਮੌਕੇ ਤੇ ਹੋਈ ਮੌਤ। ਫਰੀਦਕੋਟ ਵਾਲੀ ਸਾਈਡ ਤੋਂ ਆ ਰਹੀ ਸਵਿਫਟ ਡਿਜ਼ਾਇਰ ਵਿੱਚ ਸਵਾਰ ਵਿਅਕਤੀ ਬੂਟਾ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਕਾਰ ਵਿੱਚ ਸਵਾਰ ਹੋ ਕੇ ਫਰੀਦਕੋਟ ਤੋਂ ਜ਼ੀਰਾ ਵੱਲ ਨੂੰ ਜਾ ਰਹੇ ਸੀ। ਜਦ ਉਹ ਪਿੰਡ ਮਈਆਂ ਵਾਲੇ ਦੇ ਨਜ਼ਦੀਕ ਪਹੁੰਚੇ ਤਾਂ ਅਚਾਨਕ ਦੂਸਰੀ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਨਾਲ ਉਹਨਾਂ ਦੀ ਭਿਆਨਕ ਟੱਕਰ ਹੋ ਗਈ ਤੇ ਇਹ ਸਭ ਇੰਨੀ ਜ਼ੋਰਦਾਰ ਤਰੀਕੇ ਨਾਲ ਹੋਇਆ ਕਿ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਲੱਗੀ।
ਫਰੀਦਕੋਟ ਤੋਂ ਆ ਰਿਹਾ ਸੀ, ਜਾ ਰਹੇ ਇੱਧਰ ਧਰਮਕੋਟ ਨੂੰ ਜਾ ਰਹੇ ਸੀ।
ਕੀ ਕਾਰਨ ਬਣਿਆ ਜੀ?
ਕਾਰਨ ਇੱਧਰੋਂ ਆਈ, ਪਤਾ ਨਹੀਂ ਲੱਗਾ ਸਾਨੂੰ ਤਾਂ, ਉੱਤੇ ਆਣ ਵੱਜੀ ਗੱਡੀ ਸਾਡੇ ਤਾਂ। ਇੱਧਰ ਆਉਂਦੇ ਹੀ ਅਸੀਂ ਤਾਂ ਆਪਣੇ ਫਰੀਦਕੋਟ ਵਾਲੇ ਪਾਸਿਓਂ।
ਤੁਸੀਂ ਕਿੰਨੇ ਜਾਣੇ ਸੀ?
ਦੋ ਜਣੇ ਜੀ।
ਹਾਦਸੇ ਦੀ ਜਾਣਕਾਰੀ ਦਿੰਦੇ ਸੜਕ ਸੁਰੱਖਿਆ ਫੋਰਸ ਵਿੱਚ ਤਾਇਨਾਤ ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਜੀਰਾ ਤੇ ਪਿੰਡ ਮਈਆ ਵਾਲੇ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਹੈ। ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਦੇਖਿਆ ਗਿਆ ਤਾਂ ਐਕਸੀਡੈਂਟ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਸੀ ਤੇ ਦੂਜਾ ਜ਼ਖਮੀ ਸੀ, ਜਿਸ ਨੂੰ ਹਸਪਤਾਲ ਭੇਜਿਆ ਗਿਆ।
ਸੜਕ ਸੁਰੱਖਿਆ ਵਿੱਚ ਡਿਊਟੀ ਲੱਗੀ ਹੈ ਜੀ। ਸੀਐਮ ਸਾਹਿਬ ਵੱਲੋਂ ਗੱਡੀਆਂ ਆਈਆਂ ਜੀ, ਪੰਜ ਗੱਡੀਆਂ ਆਈਆਂ ਜੀ। ਇੱਕ ਤਾਂ ਜਾਂਦੀ ਹੈ ਜੰਡ ਵਾਲੇ ਤੋਂ ਮਖੂ ਤੱਕ ਜੀ, ਦੂਸਰੀ ਲਈ ਜਾਂਦੀ ਹੈ ਗੱਡੀ ਆਪਣੀ ਜੀਰੇ ਤੋਂ ਫਿਰੋਜ਼ਪੁਰ ਜੀ, ਤੀਜੀ ਜਾਂਦੀ ਹੈ ਜੀ ਆਪਣੀ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਜੀ। ਇਹ ਘਟਨਾ ਵਾ ਸਰ ਵਾਪਰੀ ਹੈ ਜੀ। ਇਹ ਗੱਡੀ ਓਵਰਟੇਕ ਹੋਣ ਕਰਕੇ, ਤੇਜ਼ ਗੱਡੀ ਹੋਣ ਕਰਕੇ ਜੀ, ਓਵਰ ਆਪਣੇ ਸੜਕ ਕ੍ਰਾਸ ਕਰਕੇ ਦੂਸਰੇ ਪਾਸੇ ਸੜਕ ਤੇ ਆ ਗਈ ਜੀ। ਉਧਰੋਂ ਗੱਡੀ ਤੇਜ਼ ਆ ਰਹੀ ਸੀ ਸਵਿਫਟ ਡਿਜ਼ਾਇਰ ਜੀ, ਸਾਹਮਣੇ ਵੱਜਿਆ, ਕ੍ਰਾਸ ਹੋਇਆ ਜੀ ਤੇ ਜਿਸ ਕਰਕੇ ਇੱਕ ਡੈਥ ਹੋ ਗਈ ਇੱਕ ਦੀ ਜੀ ਤੇ ਦੂਸਰੇ ਜਿਹੜੇ ਬੰਦੇ ਸੀ ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਪਹੁੰਚਾਇਆ ਗਿਆ ਜੀ।
ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।